ਜਿਹੜੇ ਲੋਕ ਕ੍ਰਾਈਮ 'ਚ ਇਨਵੋਲਵ ਹੁੰਦੇ ਆ, ਉਹਨਾਂ ਦੇ ਨਾਮ ਪਬਲਿਕ 'ਚ ਜਾਣੇ ਚਾਹੀਦੇ ਆ ਜਾਂ ਉਹਨਾਂ ਦੀਆਂ ਫੋਟੋਆਂ ਜਾਂ ਨਹੀਂ?
ਜੀ ਜੀ।
ਇਹਦੇ ਦੋ ਪੱਖ ਹੁੰਦੇ ਆ ਮਾਨ ਸਾਹਿਬ। ਐਕਚੁਅਲੀ ਗੱਲ ਇਹ ਹੁੰਦੀ ਆ ਕਿ ਜੇ ਲੋਕਾਂ ਨੂੰ ਪਤਾ ਨਹੀਂ ਲੱਗੇਗਾ ਕਿ ਕਿਹੜੇ ਲੋਕ ਜਿਹੜੇ ਆ ਕ੍ਰਾਈਮ 'ਚ ਇਨਵੋਲਵ ਆ ਜਾਂ ਉਹਨਾਂ ਦੇ ਚਿਹਰੇ ਕਿਹੜੇ ਆ, ਤੇ ਫਿਰ ਉਹ ਲੋਕ ਸਤਰਕ ਕਿੱਦਾਂ ਹੋਣਗੇ ਉਹਨਾਂ ਲੋਕਾਂ ਤੋਂ ਕਿ ਇਹੋ ਜਿਹੇ ਲੋਕ ਹੈਗੇ ਆ।
ਸਹੀ ਗੱਲ ਹੈ।
ਸੋ ਪਬਲਿਕਲੀ ਡਿਪੈਂਡ ਇਹ ਕਰਦਾ ਕਿ ਕਈ ਵਾਰ ਪੁਲਿਸ ਨੇ ਦੋਸ਼ ਲਾਏ ਹੁੰਦੇ ਆ, ਚਾਰਜ ਲਾਏ ਹੁੰਦੇ ਆ, ਉਹਨਾਂ ਹਾਲਤਾਂ ਦੇ ਵਿੱਚ ਇਹ ਲਿਖਣਾ ਜ਼ਰੂਰੀ ਹੁੰਦਾ ਹੈ ਜੇ ਪੱਤਰਕਾਰੀ ਨੁਕਤੇ ਤੋਂ ਕਿ ਇਹਨਾਂ ਤੇ ਚਾਰਜ ਲੱਗੇ ਆ। ਅਸੀਂ ਉਹਨਾਂ ਨੂੰ ਸਿੱਧਾ ਦੋਸ਼ੀ ਮੀਡੀਆ ਨਹੀਂ ਕਹਿ ਸਕਦਾ, ਕੋਈ ਵੀ ਬੰਦਾ ਨਹੀਂ ਕਹਿ ਸਕਦਾ, ਜਿੰਨਾ ਚਿਰ ਤੱਕ ਪੁਲਿਸ ਉਹਨੂੰ ਜਿਹੜਾ ਕਨਵਿਕਟ, ਸੌਰੀ ਮਾਫ ਕਰਨਾ, ਅਦਾਲਤ ਉਹਨੂੰ ਕਨਵਿਕਟ ਨਹੀਂ ਕਰਦੀ। ਲੇਕਿਨ ਅੰਡਰ ਜਿਹੜਾ ਚਾਰਜ ਆ, ਉਹਨਾਂ ਦੀਆਂ ਫੋਟੋਆਂ ਲਗਾਈਆਂ ਜਾ ਸਕਦੀਆਂ ਨੇ, ਤਾਂ ਜੋ ਮੋਸਟਲੀ ਕੀ ਹੁੰਦਾ, ਕੈਨੇਡਾ ਦੇ ਲੀਗਲ ਸਿਸਟਮ ਦੇ ਵਿੱਚ ਜਿਹੜੀਆਂ ਜ਼ਮਾਨਤਾਂ ਆ, ਬਹੁਤ ਜਲਦੀ ਹੁੰਦੀਆਂ ਮਾਨ ਸਾਹਿਬ, ਆਮ ਹਾਲਾਤਾਂ ਦੇ ਵਿੱਚ। ਸੋ ਜੇ ਅਸੀਂ ਚਾਰਜ ਦੇ ਬੇਸ ਤੇ ਵੀ ਜਾਂ ਉਹਨਾਂ ਦੀ ਜਾਣਕਾਰੀ ਲੋਕਾਂ ਨਾਲ ਸਾਂਝੀ ਨਹੀਂ ਕਰਦੇ ਲੋਕ ਹਿੱਤ ਦੇ ਨਾਤੇ, ਤੇ ਉਹਦਾ ਕਾਰਨ ਇਹ ਬਣਦਾ ਜੀ ਉਹ ਲੋਕ ਜ਼ਮਾਨਤ ਤੇ ਆ ਕੇ ਦੁਬਾਰਾ ਕਿਸੇ ਦਾ ਨੁਕਸਾਨ ਵੀ ਕਰ ਸਕਦੇ ਆ, ਤਾਂ ਕੋਈ ਵੀ ਉਹਨਾਂ ਦਾ ਟਾਰਗੇਟ ਵੀ ਹੋ ਸਕਦਾ। ਇਹ ਸੁਸਾਇਟੀ ਦੇ ਹੱਕ ਵਿੱਚ ਨਹੀਂ ਹੈਗਾ। ਸੋ ਅੰਡਰ ਚਾਰਜ ਉਹਨਾਂ ਦੇ ਖਿਲਾਫ ਕੋਈ ਵੀ ਇਨਫੋਰਮੇਸ਼ਨ ਜਿਹੜੀ ਹੈਗੀ ਆ, ਐਜ ਏ ਨਿਰਪੱਖ ਤੌਰ ਤੇ ਉਹ ਦੇਣੀ ਬਹੁਤ ਜ਼ਰੂਰੀ ਆ ਮਾਨ ਸਾਹਿਬ, ਲੋਕਾਂ ਤੱਕ ਪਹੁੰਚਾਉਣੀ ਜ਼ਰੂਰੀ ਆ। ਸਰਕਾਰ ਨੂੰ ਇਹੋ ਜਿਹੀਆਂ ਗੱਲਾਂ ਨੂੰ ਰਿਵਾਈਜ਼ ਕਰਨਾ ਚਾਹੀਦਾ, ਅਨਲੈਸ ਅਸੀਂ ਕਿਸੇ ਨੂੰ ਸਿੱਧੇ ਤੌਰ ਤੇ ਇਹ ਨਾ ਲਿਖ ਦਈਏ ਕਿ ਇਹ ਬੰਦਾ ਦੋਸ਼ੀ ਹੈਗਾ, ਕਿਉਂਕਿ ਜਿੰਨਾ ਤੱਕ ਅਦਾਲਤ ਜਿਹੜੀ ਆ ਉਹਨੂੰ ਦੋਸ਼ੀ ਮਾਨ ਸਾਹਿਬ ਨਹੀਂ ਠਹਿਰਾਉਂਦੀ, ਅਸੀਂ ਇਹ ਨਹੀਂ ਕਹਿ ਸਕਦਾ। ਬਹੁਤ ਸਾਰੇ ਕੇਸਾਂ ਦੇ ਵਿੱਚ ਅਦਾਲਤਾਂ ਕਈ ਵਾਰੀ ਬਰੀ ਵੀ ਕਰ ਦਿੰਦੀਆਂ ਬੰਦਿਆਂ ਨੂੰ, ਲੇਕਿਨ ਇਨਫੋਰਮੇਸ਼ਨ ਲੋਕਾਂ ਤੱਕ ਜਾਣੀ ਮਾਨ ਸਾਹਿਬ ਜਿਹੜੀ ਹੈ ਬਹੁਤ ਜ਼ਰੂਰੀ ਆ। ਤੇ ਧੰਨਵਾਦ, ਇਹ ਚੰਗਾ ਨੁਕਤਾ ਸੀ ਜਿਹੜਾ ਆਪਾਂ ਸਾਂਝਾ ਕੀਤਾ।
ਵੀਰ, ਇੱਕ ਚੀਜ਼ ਹੋਰ ਆ ਰਹੀ ਹੈ, ਕਹਿੰਦੇ ਅੱਜ ਕੱਲ ਤੁਸੀਂ ਆਪਣੇ ਘਰ ਦੇ ਮੂਹਰੇ ਧਿਆਨ ਰੱਖਿਆ ਕਰੋ, ਲੋਕ ਇੰਡੀਆ ਤੋਂ ਫੀਮ, ਡੋਡੇ ਕਿਸੇ ਚੀਜ਼ 'ਚ ਪਾਰਸਲ ਕਰਾ ਕੇ ਮੰਗਾ ਲੈਂਦੇ ਆ ਕਿਸੇ ਦੇ ਐਡਰੈਸ ਤੇ, ਤੇ ਮੁੜ ਕੇ ਧਿਆਨ ਰੱਖਦੇ ਆ ਵੀ ਜਦੋਂ ਪਾਰਸਲ ਆਉਣਾ ਚੱਕ ਕੇ ਲੈਂਦੇ। ਜੇ ਤੁਹਾਡੇ ਘਰ ਦੇ ਮੂਹਰੇ ਕਦੇ ਖੋਆ ਜਾਂ ਪਿੰਨੀਆਂ ਆ ਗਈਆਂ, ਚੱਕ ਕੇ ਕਿਸੇ ਪਾਰਕ 'ਚ ਬਜ਼ੁਰਗ ਨੂੰ ਦੇ ਕੇ ਭਲਾ ਕਰ ਦਿਓ, ਨਾ ਕਿ ਤੁਸੀਂ ਮੋੜਨ ਚੱਲ ਜਾਓ ਵੀ ਆ ਭਾਈ। ਕਈ ਵਾਰ ਲੋਕ ਕੀ ਕਰਦੇ ਆ, ਨੰਬਰ ਹੁੰਦਾ ਤੇ ਕਾਲ ਕਰ ਦੇਣਗੇ ਵੀ ਤੁਹਾਡਾ ਪਾਰਸਲ ਸਾਡੇ ਘਰੇ ਆ ਗਿਆ। ਚੁੱਪ ਕਰਕੇ ਪਾਰਸਲ ਜੇ ਆ ਗਿਆ, ਪਾਰਕ 'ਚ ਬਹੁਤ ਬਜ਼ੁਰਗ ਬੈਠੇ, ਉਹਨਾਂ ਨੂੰ ਦੇ ਦਿਓ, ਆਪਣਾ ਭੱਜੇ ਫਿਰਨਗੇ।
ਮਾਨ ਸਾਹਿਬ, ਕੋਈ ਵੀ ਜਿਹੜਾ ਅੱਜ ਕੱਲ੍ਹ ਪਾਰਸਲ ਹੈ ਜਾਂ ਉਹ ਤੁਹਾਡੇ ਘਰ ਦੇ ਬਾਹਰ ਪਿਆ ਆ, ਅਨਨੋਨ ਪਾਰਸਲ ਹੈਗਾ ਆ, ਉਹਦੇ ਵਿੱਚ ਇਨਵੋਲਵ ਹੋਣਾ ਵੀ ਇੱਕ ਸਿਰਦਰਦੀ ਵਾਲੀ ਗੱਲ ਹੈ ਮਾਨ ਸਾਹਿਬ, ਠੀਕ ਹੈ ਜੀ। ਵੱਧ ਤੋਂ ਵੱਧ ਜੇ ਲੱਗਦਾ ਕਿ ਲੰਮੇ ਸਮੇਂ ਤੋਂ ਕੋਈ ਗਲਤੀ ਨਾਲ ਰੱਖ ਗਿਆ ਆ, ਤੇ ਉਹਦੀ ਕੋਈ ਪ੍ਰੋਸੀਜਰ ਤੁਸੀਂ ਈਮੇਲ ਕਰ ਸਕਦੇ ਹੋ ਜੇ ਕੰਪਨੀ ਦਾ ਨਾਮ ਉੱਤੇ ਲਿਖਿਆ ਹੋਇਆ ਵਾ। ਲੇਕਿਨ ਉਹਨੂੰ ਹੱਥ ਲਾਉਣਾ, ਖੋਲ੍ਹਣਾ ਜਾਂ ਉਹਦੇ ਰਿਗਾਰਡਿੰਗ ਕਿਸੇ ਨਾਲ ਕਮਿਊਨੀਕੇਟ ਕਰਨਾ ਵਰਬਲੀ ਤੌਰ ਤੇ ਜਾਂ ਉੱਦਾਂ, ਉਹ ਵੀ ਸਿਰਦਰਦੀ ਵਾਲੀ ਗੱਲ ਹੈ। ਅੱਜ ਕੱਲ੍ਹ ਦੇ ਮਾਨ ਸਾਹਿਬ ਜਿਹੜੇ ਪਾਰਸਲ ਹੈ, ਜਿਹੜੀਆਂ ਖਬਰ
ਵੀ ਤੁਹਾਡੀ ਆਵਾਜ਼ ਬੰਦ ਹੋ ਗਈ।
ਮੈਂ ਦੁਬਾਰਾ ਟਰਾਈ ਕਰਦਾ ਜੀ।
ਨਹੀਂ, ਠੀਕ ਹੈ, ਠੀਕ ਹੈ, ਆ ਗਈ ਬੈਕ ਜੀ। ਪਹਿਲਾਂ ਜਿਵੇਂ ਮਿਊਟ ਹੋ ਗਿਆ ਤੁਹਾਡਾ ਫੋਨ।
ਐਕਚੁਅਲੀ ਮੈਂ ਲੋ ਰੇਂਜ 'ਚ ਹਾਂ ਜੀ, ਥੋੜਾ ਜਿਹਾ ਮੈਨੂੰ ਲੱਗਦਾ ਕਿ ਰੇਂਜ ਦੀ ਦਿੱਕਤ ਆ ਸਕਦੀ ਹੈ ਮਾਨ ਸਾਹਿਬ। ਜੇ ਆ ਗਈ ਤਾਂ ਫਿਰ ਮੈਂ ਕੱਟ ਕੇ ਲਾ ਲਾਂਗਾ।
ਠੀਕ ਹੈ ਜੀ।
ਮਾਨ ਸਾਹਿਬ, ਬਹੁਤ ਸਾਰੀਆਂ ਖਬਰਾਂ ਇਹ ਆਈਆਂ ਨੇ ਕਿ ਇੱਕ ਵਾਰੀ ਪਾਰਸਲ ਇੱਕ ਗੱਡੀ ਰੱਖ ਕੇ ਜਾਂਦੀ ਆ ਤੇ 15-20 ਮਿੰਟ ਬਾਅਦ ਇੱਕ ਗੱਡੀ ਹੋਰ ਆ ਜਾਂਦੀ ਆ। ਉਹ ਜਿਹੜਾ ਰੱਖ ਕੇ ਜਾਂਦਾ, ਸੌਰੀ ਟੂ ਸੇ, ਹਰ ਬੰਦੇ ਇਦਾਂ ਦਾ ਨਹੀਂ ਹੁੰਦੇ ਪ੍ਰੋਫੈਸ਼ਨ 'ਚ, ਜਾਂ ਉਹਦੇ ਵੱਲੋਂ ਕੋਈ ਇਨਫੋਰਮੇਸ਼ਨ ਦਿੱਤੀ ਜਾਂਦੀ ਕਿ ਘਰ 'ਚ ਕੋਈ ਨਹੀਂ ਆ, ਪਾਰਸਲ ਬਾਹਰ ਪਿਆ ਆ, ਤੇ 15-20 ਮਿੰਟ ਬਾਅਦ ਗੱਡੀ ਦੂਜੀ ਆਉਂਦੀ ਆ ਤੇ ਪਾਰਸਲ ਚੱਕ ਕੇ ਲੈ ਜਾਂਦੇ ਆ।
ਸਹੀ ਗੱਲ ਹੈ।
ਸੋ ਬਹੁਤ ਹੀ ਕ੍ਰੂਸ਼ੀਅਲ ਸਿਚੁਏਸ਼ਨ ਬਣੀ ਹੋਈ ਆ। ਅੱਜ ਕੱਲ੍ਹ ਤਾਂ ਆਪਣੇ ਜੇਬਾਂ ਜਿੱਦਾਂ ਹੱਥ ਰੱਖ ਕੇ ਚੱਲਣ ਵਾਲੀ ਗੱਲ ਆ ਵੀ ਇਦਾਂ ਕਈ ਵਾਰੀ ਪੁਰਾਣੇ ਲੋਕਾਂ ਨੇ ਨਾ ਖੀਸੇ ਲਵਾਏ ਹੁੰਦੇ ਸੀ, ਉਹ ਕੀ ਹੁੰਦੀ ਸੀ, ਅੰਦਰ ਪਾਈ ਹੁੰਦੀ ਸੀ, ਇੱਕ ਸਮੀਜ਼ ਪਾਈ ਹੁੰਦੀ ਸੀ ਤੇ ਇੱਕ ਦੂਈ ਪਾਈ ਹੁੰਦੀ ਸੀ, ਉਹਦੇ ਅੰਦਰ ਸ਼ਰਟ ਦੇ ਅੰਦਰ ਪਾਇਆ ਹੁੰਦਾ ਸੀਗਾ ਜੀ, ਪਰਸ ਪਾਇਆ ਹੁੰਦਾ ਸੀ।
ਹੂੰ ਹੂੰ ਜੀ ਜੀ
ਹਾਂਜੀ, ਸੋ ਹਾਲਾਤ ਕਾਫੀ ਕ੍ਰੂਸ਼ੀਅਲ ਹੈ।
ਜੀ ਵੀਰ
ਇਹਦੇ ਨਾਲ ਹੀ ਜੁੜੀਆਂ ਮੈਂ ਇੱਕ ਅੱਜ ਫਰਾਈਡੇ ਹੈਗਾ, ਬਹੁਤਾ ਲੰਮਾ ਸਮਾਂ ਆਪਾਂ ਨਹੀਂ ਲੈਂਦੇ ਤੇ ਕੁਝ ਕੁ ਮੇਜਰ ਗੱਲਾਂ ਹੈਗੀਆਂ ਸੀ ਤੁਹਾਡੇ ਨਾਲ ਸਾਂਝੀਆਂ ਕਰ ਜਾਂਦੇ ਮਾਨ ਸਾਹਿਬ।
ਜੀ ਜੀ।
ਕੈਨੇਡਾ ਦੇ ਨਾਰਥ ਵਿੱਚ ਨੁਨਾਵਤ ਜਿਹੜੀ ਆ ਆਪਣੀ ਟੈਰੀਟਰੀ ਹੈਗੀ ਹੈ ਜੀ ਕੈਨੇਡਾ ਦੀ, 38,00,780 ਜਿਹੜੀ ਆਬਾਦੀ ਵਾਲੀ ਇਹ ਟੈਰੀਟਰੀ ਹੈਗੀ ਹੈ ਜੀ। 1999 ਚ ਇਹਨੂੰ ਜਿਹੜਾ ਆਜ਼ਾਦ ਕੀਤਾ ਗਿਆ ਸੀਗਾ, ਭਾਵ ਇਹ ਕਿ ਇਹਨੂੰ ਹੋਂਦ ਚ ਲਿਆਂਦਾ ਗਿਆ ਸੀਗਾ ਮਾਨ ਸਾਹਿਬ। ਕੱਲ ਇੱਕ ਬੜਾ ਵੱਡਾ ਜਿਹੜਾ ਕੈਨੇਡਾ ਦੇ ਇਤਿਹਾਸ ਵਿੱਚ ਲੈਂਡ ਟ੍ਰਾਂਸਫਰ ਹੋਇਆ ਜੀ, ਆਪਾਂ ਕਹਿ ਸਕਦੇ ਹਾਂ 25 ਸਾਲ ਪਹਿਲਾਂ ਜਿਹੜੀ ਇਹ ਟੈਰੀਟਰੀ ਹੋਂਦ ਚ ਆਈ ਸੀ, ਕੱਲ ਉਹਨੂੰ ਲੈਂਡ ਟ੍ਰਾਂਸਫਰ ਦੇ ਦਿੱਤਾ ਗਿਆ। ਭਾਵ ਇਹ ਪ੍ਰੋਸੈਸ ਜਿਹੜਾ ਸੀ ਉਦੋਂ ਤੋਂ ਚੱਲ ਰਿਹਾ ਸੀ। ਕੱਲ ਅਫੀਸ਼ੀਅਲ ਤੌਰ ਤੇ ਆਪਣੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉੱਥੇ ਪਹੁੰਚੇ ਸੀਗੇ ਜੀ। ਇਹਦੇ ਨਾਲ ਹੀ ਜਿਹੜੇ ਉੱਥੋਂ ਦੇ ਪ੍ਰੀਮੀਅਰ ਹੈਗੇ ਪੀਜੀ ਐਨਕਲੋਗ ਤੇ ਇੱਕ ਕੰਪਨੀ ਉੱਥੇ ਹੋਲਡ ਕਰ ਰਹੀ ਹੈ ਜੀ ਲੋਗੀ ਕਤੋਕ, ਉਹ ਉਹਨਾਂ ਦੇ ਹੈੱਡ ਸੀਗੇ। ਉਹਨਾਂ ਨੇ ਇਕੱਠੇ ਤੌਰ ਤੇ ਮੀਟਿੰਗ ਕੀਤੀ ਜੀ। ਉੱਥੇ ਹੋਰ ਵੀ ਕਾਫੀ ਬਹੁਤ ਸਾਰੀ ਉੱਥੇ ਰਿਪਰੈਜ਼ੈਂਟੇਟਿਵ ਹਾਜ਼ਰ ਸੀਗੇ, ਜਿਹਦੀ ਹਾਜ਼ਰੀ ਵਿੱਚ ਲੈਂਡ ਟ੍ਰਾਂਸਫਰ ਕੀਤਾ ਗਿਆ ਜੀ। 20 ਲੱਖ ਜਿਹੜਾ ਹੈਕਟੇਅਰ, ਸਕੁਅਰ ਹੈਕਟੇਅਰ ਫਿਰ ਜਿਹੜਾ ਲੈਂਡ ਤੇ ਕੁਦਰਤੀ ਵਾਟਰ ਜਿਹੜਾ ਸਰੋਤ ਹੈਗੇ ਆ ਇਹਦੇ ਕੋਲ ਹੈਗੇ ਆ ਜੀ, ਇਸ ਨਨਾਵਤ ਕੋਲ। ਹੁਣ ਐਕਚੁਅਲੀ ਹੁਣ ਤੱਕ ਜਿਹੜੇ ਫੈਸਲੇ ਸੀਗੇ ਉਹ ਫੈਡਰਲ ਗਵਰਨਮੈਂਟ ਵੱਲੋਂ ਸਾਰੇ ਕੀਤੇ ਜਾਂਦੇ ਸੀ, ਅੰਡਰ ਕੰਟਰੋਲ ਸਾਰਾ ਹੀ ਛੋਟੇ ਤੋਂ ਲੈ ਕੇ ਵੱਡਾ ਫੈਸਲਾ ਜਿਹੜਾ ਸੀ ਉਹ ਫੈਡਰਲ ਗਵਰਨਮੈਂਟ ਵੱਲੋਂ ਕੀਤਾ ਜਾਂਦਾ ਸੀ। ਲੇਕਿਨ ਹੁਣ ਜਿਹੜਾ ਆ ਇਹਨਾਂ ਨੂੰ ਸਾਰਾ ਪ੍ਰਬੰਧ ਦੇ ਦਿੱਤਾ ਗਿਆ ਆ, ਭਾਵ ਉਹ ਲੈਂਡ ਦੀ ਮਾਲਕ ਉੱਥੋਂ ਦੀ ਸਰਕਾਰ ਹੋਏਗੀ। ਜਿਵੇਂ ਕਿ ਇੱਥੋਂ ਦਾ ਫੈਡਰਲ ਸਿਸਟਮ ਹੈਗਾ ਕੈਨੇਡਾ ਦਾ ਤੇ ਰੀਅਲ ਫੈਡਰਲ ਸਿਸਟਮ ਹੈ, ਇਹਨਾਂ ਗੱਲਾਂ ਦਾ ਰੌਲਾ ਨਹੀਂ ਪੈਂਦਾ। ਕਨਸਟੀਟਿਊਸ਼ਨਲ ਤੌਰ ਤੇ ਜਿਹੜੇ ਮਸਲੇ ਹੈਗੇ ਆ ਮਾਨ ਸਾਹਿਬ, ਉਹਨਾਂ ਨੂੰ ਇਸੇ ਤਰ੍ਹਾਂ ਹੀ ਸੁਲਝਾਇਆ ਜਾਂਦਾ, ਨਾ ਧਰਨੇ ਲੱਗਦੇ ਆ ਨਾ ਮੋਰਚੇ ਲੱਗਦੇ ਆ। ਸੋ ਪ੍ਰੋਬੇਬਲੀ ਜਿਹੜੀ ਪ੍ਰੋਸੀਜਰ ਆ ਆਪਣੇ ਆਪ ਚੱਲਦਾ ਰਹਿੰਦਾ ਤੇ ਇੱਕ ਵੱਡਾ ਲੈਂਡ ਟ੍ਰਾਂਸਫਰ ਜਿਹੜਾ ਆ ਉਹ ਟੈਰੀਟਰੀ ਨੂੰ ਕੀਤਾ ਗਿਆ ਮਾਨ ਸਾਹਿਬ। ਇਹਦੇ ਨਾਲ ਇਹ ਖਬਰ ਬੜੀ ਚਰਚਾ 'ਚ ਹੈਗੀ ਆ, ਹਾਲਾਂਕਿ ਇਹ ਦੋਸ਼ ਲੱਗੇ ਸੀ, ਉਸ ਤੋਂ ਬਾਅਦ ਦੋਸ਼ ਜਿਹੜੇ ਸੀਗੇ ਉਹ ਕਲੀਅਰ ਵੀ ਕਰ ਦਿੱਤੇ ਗਏ। ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਰਜੀਤ ਸਿੰਘ ਸੰਦੋਆ ਸੀਗੇ ਏਅਰਪੋਰਟ ਟੋਰਾਂਟੋ ਦੇ ਵਿਖੇ, ਜਿੱਥੇ ਉਹਨਾਂ ਨੂੰ ਰੋਕ ਲਿਆ ਗਿਆ ਜੀ ਕਾਫੀ ਲੰਮੀ ਪੁੱਛਗਿੱਛ ਵਾਸਤੇ। ਵਜ੍ਹਾ ਇਹ ਦੱਸੀ ਗਈ ਕਿ ਦੋਸ਼ ਲੱਗੇ ਸੀਗੇ ਕਿ ਇੱਕ ਬੱਚੇ ਦੀ ਮਾਰਕੁੱਟ ਤੇ ਕੁਝ ਇਦਾਂ ਦੇ ਹੋਰ ਬਦਫੈਲੀ ਦੇ ਦੋਸ਼ ਸੀਗੇ, ਜਿਹੜੇ ਕਿ ਉੱਥੋਂ ਦੇ ਸਿਸਟਮ ਤੋਂ ਬਕਾਇਦਾ ਕਨਫਰਮੇਸ਼ਨ ਮੰਗਾਈ ਗਈ ਜੀ ਭਾਰਤ ਤੋਂ, ਪੰਜਾਬ ਤੋਂ, ਕਿ ਕੀ ਇਹ ਦੋਸ਼ ਜਿਹੜੇ ਇਹਨਾਂ 'ਚ ਕੋਈ ਗੱਲਬਾਤ ਹੈ। ਲੇਕਿਨ ਉੱਥੋਂ ਕਲੀਅਰੈਂਸ ਉਹਨਾਂ ਨੂੰ ਮਿਲੀ, ਲੇਕਿਨ ਇਹਦੀ ਵਜ੍ਹਾ ਕਰਕੇ ਉਹਨਾਂ ਨੂੰ ਕਾਫੀ ਲੰਬਾ ਸਮਾਂ ਜਿਹੜਾ ਸੀਗਾ ਏਅਰਪੋਰਟ ਤੇ ਰਹਿਣਾ ਪਿਆ। ਕਿੰਨਾ ਹਾਲਤਾਂ 'ਚ ਦੋਸ਼ ਲੱਗੇ ਸੀ, ਟੋਰਾਂਟੋ ਏਅਰਪੋਰਟ ਅਥਾਰਟੀ ਜਿਹੜੀ ਆ ਉਹਨਾਂ ਨੂੰ ਕਿੱਦਾਂ ਇਹ ਇਨਫੋਰਮੇਸ਼ਨ ਪਹੁੰਚੀ ਤੇ ਉਸ ਤੋਂ ਬਾਅਦ ਕਿੱਦਾਂ ਕਲੀਅਰੈਂਸ ਮਿਲੀ, ਹਾਲੇ ਇਹ ਸਵਾਲ ਜਿਹੜੇ ਆ ਗਰਭ ਦੇ ਵਿੱਚ ਹੈਗੇ ਆ ਮਾਨ ਸਾਹਿਬ ਸਮੇਂ ਦੀ। ਇਹਦੇ ਨਾਲ ਹੀ ਐਡਮਿੰਟਨ ਪੁਲਿਸ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ ਆ ਮਾਨ ਸਾਹਿਬ। ਜਿਹੜਾ ਮਾਮਲਾ ਹੈਗਾ ਲਗਾਤਾਰ ਜਿਹੜੀਆਂ ਫਿਰੌਤੀਆਂ, ਅੱਗਾਂ ਲੱਗਣ ਤੇ ਗੋਲੀ ਚੱਲਣ ਦੇ ਮਾਮਲੇ ਦੇ ਵਿੱਚ ਅਹਿਮ ਜਾਣਕਾਰੀਆਂ ਉਹਨਾਂ ਨੇ ਸਾਂਝੀਆਂ ਕੀਤੀਆਂ ਲੋਕਾਂ ਦੇ ਨਾਲ। ਐਕਚੁਅਲੀ ਐਡਮਿੰਟਨ ਪੁਲਿਸ ਦਾ ਇਹ ਗੱਲ ਕਹਿਣਾ ਹੈਗਾ ਕਿ ਭਾਰਤ ਦੇ ਵਿੱਚ ਜਿਹੜੇ ਵੱਡੇ ਗਰੋਹ ਜਿਹੜੇ ਕੰਮ ਕਰ ਰਹੇ ਆ, ਉਹਨਾਂ ਦਾ ਕਿਤੇ ਨਾ ਕਿਤੇ ਨੈਟਵਰਕ ਜਿਹੜਾ ਇਹਦੇ ਲਈ ਕੰਮ ਕਰ ਰਿਹਾ ਜੀ ਇੱਥੇ। ਸੋ ਉਹਨਾਂ ਦੀਆਂ ਸਕੀਮਾਂ ਦੇ ਤਹਿਤ ਹੀ ਇੱਥੇ ਜਿਹੜੇ ਆ ਸਾਊਥ ਏਸ਼ੀਅਨ ਜਿਹੜੇ ਭਾਈਚਾਰੇ ਦੇ ਜਿਹੜੇ ਬਿਜ਼ਨਸਮੈਨ ਹੈਗੇ ਆ, ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਇਹਦੇ ਸਬੰਧ ਵਿੱਚ ਇੱਕ ਵਹੀਕਲ ਦੀ ਜਿਹੜੀ ਆ ਫੋਟੋ ਵੀ ਜਾਰੀ ਕੀਤੀ ਗਈ ਆ ਪੁਲਿਸ ਵੱਲੋਂ, ਵੀਡੀਓ ਜਾਰੀ ਕੀਤੀ ਗਈ ਆ, ਜਿਹੜੇ ਵਹੀਕਲ ਦੇ ਉੱਪਰ ਜਗ੍ਹਾ ਜਗ੍ਹਾ ਗੋਲੀਆਂ ਚੱਲ ਠੀਕ ਹੈ। ਇਹਦੇ ਵਿੱਚ 6 ਲੋਕਾਂ ਦੇ ਖਿਲਾਫ ਚਾਰਜ ਲਾਏ ਗਏ ਸੀ, ਜਿਹਦੇ ਵਿੱਚ ਇੱਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀ ਲੋਕ ਭਾਰਤ ਭੱਜ ਗਏ ਹੋ ਸਕਦੇ ਆ, ਜਿਹਦੇ ਬਾਰੇ ਪੁਲਿਸ ਨੇ ਇਹ ਜਿਹੜੀ ਗੱਲ ਸਾਂਝੀ ਕੀਤੀ ਆ ਜੀ। ਇਹਦੇ ਨਾਲ ਹੀ ਆਪਾਂ ਕਿਊਬੈਕ ਦੀ ਇੱਕ ਖਬਰ ਸਾਂਝੀ ਕਰਾਂਗੇ ਜੀ। ਅਹਿਮ ਖਬਰ ਸੀ ਕੱਲ, ਤੇ ਜਿਹੜੇ ਕਿਊਬੈਕ ਦੇ ਪ੍ਰੀਮੀਅਰ ਆ ਫਰੈਂਕੋਸ ਲੈਂਗਟ, ਉਹਨਾਂ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉਹਨਾਂ ਨੂੰ ਪੱਤਰ ਲਿਖ ਕੇ ਇਹ ਮੰਗ ਕੀਤੀ ਹੈ ਜੀ ਕਿ ਐਟਲੀਸਟ ਜਿਹੜਾ ਅਸਾਈਲਮ ਸੀਕਰ ਹੈਗੇ ਆ, ਉਹਨਾਂ ਦੇ ਉੱਪਰ ਕਿਸੇ ਤਰੀਕੇ ਦੇ ਨਾਲ ਸਿਸਟਮ ਜਿਹੜਾ ਰੈਗੂਲੇਟ ਕੀਤਾ ਜਾਵੇ। ਜੇ ਆਪਾਂ ਗੱਲ ਕਰੀਏ ਮਾਨ ਸਾਹਿਬ, ਜੇ ਸਮਾਂ ਘੱਟ ਹੋਇਆ ਮੈਨੂੰ ਦੱਸ ਦਿਓ, ਮੈਂ ਉਹਦੇ ਹਿਸਾਬ ਨਾਲ ਆਪਣਾ ਸਮਾਂ ਕਰ ਦਾਂਗਾ। 60,000 ਦੇ ਕਰੀਬ ਅਸਾਈਲਮ ਸੀਕਰ ਜਿਹੜੇ ਹੈਗੇ ਸੀਗੇ, ਜਿਨ੍ਹਾਂ 2023 ਦੇ ਵਿੱਚ 11 ਮਹੀਨੇ ਦੇ ਤੱਕ ਜਿਹੜਾ ਕਿਊਬੈਕ ਦੇ ਵਿੱਚ ਅਸਾਈਲਮ ਲਈ ਆ ਜੀ। ਜ਼ਿਆਦਾਤਰ ਇਹ ਵਿਜ਼ਟਰ ਵੀਜ਼ੇ ਤੇ ਆਏ ਸੀ, ਕੁਝ ਇੱਕ ਸਟੂਡੈਂਟ ਵੀਜ਼ੇ ਤੇ ਆਏ ਤੇ ਜਿਨ੍ਹਾਂ ਦੇ ਜਿਹੜੇ ਡਾਕੂਮੈਂਟ ਸੀਗੇ ਸਹੀ ਨਹੀਂ ਸੀ ਹੈਗੇ ਤੇ ਉਹਨਾਂ ਨੂੰ ਹੀ ਅਸਾਈਲਮ ਜਿਹੜੀ ਉਹਨਾਂ ਨੇ ਆ ਕੇ ਅਪਲਾਈ ਕਰ ਦਿੱਤੀ ਜੀ। ਕਿਊਬੈਕ ਵੱਲੋਂ ਇਹ ਇੱਕ ਕਿਸਮ ਦੇ ਨਾਲ ਵੇਟ ਕੀਤੀ ਜਾ ਰਹੀ ਹੈ ਕਿ 43,200 ਜਿਹੜੇ ਅਸਾਈਲਮ ਸੀਕਰ ਉਹਨਾਂ ਨੇ ਐਕਸੈਪਟ ਕੀਤੇ ਆ ਪਿਛਲੇ ਸਾਲ 'ਚ, ਉਹਦਾ 33 ਮਿਲੀਅਨ ਡਾਲਰ ਜਿਹੜਾ ਵਾ ਫੈਡਰਲ ਗਵਰਨਮੈਂਟ ਕੋਲ ਲੈਣਾ ਆ, ਜਿਹੜੀ ਕਿ ਕਿਊਬੈਕ ਗਵਰਨਮੈਂਟ ਮੰਗ ਕਰ ਰਹੀ ਹੈ ਕਿ ਉਹਨਾਂ ਨੂੰ ਇਹ ਦਿੱਤਾ ਜਾਵੇ ਜੀ। ਸੂਬੇ ਜਿਹੜੇ 2021 ਤੇ 2022 ਦੇ ਵਿੱਚ 470 ਮਿਲੀਅਨ ਡਾਲਰ ਅਸਾਈਲਮ ਸੀਕਰ ਜਿਹੜੇ ਹੈਗੇ ਆ ਉਹਨਾਂ ਨੂੰ ਦਿੱਤਾ ਗਿਆ ਜੀ, ਉਸ ਸਮੇਂ ਦਰਮਿਆਨ ਜਦੋਂ ਉਹਨਾਂ ਨੇ ਅਸਾਈਲਮ ਅਪਲਾਈ ਕੀਤੀ ਹੁੰਦੀ ਆ, ਪਰ ਹਾਲੇ ਵਰਕ ਪਰਮਿਟ ਨਹੀਂ ਮਿਲਿਆ ਹੋਇਆ, ਤੇ ਉਹਨਾਂ ਦੀ ਹੈਲਪ ਵਾਸਤੇ, ਉਹਨਾਂ ਦੇ ਖਾਣ ਪੀਣ ਵਾਸਤੇ ਗਵਰਨਮੈਂਟ ਹੈਲਪ ਕਰਦੀ ਆ ਜੀ। ਇਹਦੇ ਵਾਸਤੇ ਮਾਨ ਸਾਹਿਬ ਇਹ ਜਿਹੜਾ ਸੀਗਾ ਸਾਰਾ ਦਿੱਤਾ ਹੈਗਾ ਜੀ, ਕਿਊਬੈਕ ਨੇ ਕਲੇਮ ਕੀਤਾ ਜੀ ਇਸ ਗੱਲ ਨੂੰ। ਸੋ ਜਾਂਦੇ ਜਾਂਦੇ ਇੱਕ ਖਬਰ ਹੋਰ ਸਾਂਝੀ ਕਰ ਦਿੰਦੇ ਆ ਕਿ ਜਿਹੜਾ ਇੱਕ, ਮਾਫ ਕਰਨਾ, ਇੱਕ ਕੈਨੇਡਾ ਕੰਪੀਟੀਸ਼ਨ ਬਿਊਰੋ ਹੈਗਾ ਜੀ, ਉਹਨੇ ਇਸ ਗੱਲ ਦੀ ਵਾਰਨਿੰਗ ਕੀਤੀ ਆ ਬਿਜ਼ਨਸਮੈਨਾਂ ਨੂੰ ਕਿ ਐਟਲੀਸਟ ਜਿਹੜੇ ਰਿਵਿਊ ਪਾਏ ਜਾਂਦੇ ਆ ਥੱਲੇ ਵੈਬਸਾਈਟਾਂ ਦੇ ਥੱਲੇ, ਖਾਸ ਤੌਰ ਤੇ ਜਿਹੜੇ ਉਹਨਾਂ ਦੇ EMPLOYEES ਵੱਲੋਂ ਵਿਊ ਪਾਏ ਜਾਂਦੇ ਆ, ਰਿਵਿਊ ਪਾਏ ਜਾਂਦੇ ਆ, ਮਾਫ ਕਰਨਾ, ਉਹ ਰਿਵਿਊ ਦੇ ਵਿੱਚ ਇਹ ਮੈਂਸ਼ਨ ਕਰਨਾ ਜ਼ਰੂਰੀ ਆ ਕਿ ਉਹ ਉਹਨਾਂ ਦਾ EMPLOYEE ਹੈਗਾ ਤੇ ਉਸ ਕੰਪਨੀ ਨਾਲ ਉਹਦਾ ਸਬੰਧ ਹੈਗਾ, ਤਾਂ ਜੋ ਜਿਹੜੇ ਆਮ ਲੋਕ ਹੈਗੇ ਆ ਰਿਵਿਊ ਪੜ੍ਹਨ ਵਾਲੇ, ਉਹ ਟਰਾਂਸਪੇਰੈਂਟ ਤੌਰ ਤੇ ਇਹ ਜਾਣ ਸਕਣ ਕਿ ਕੰਪਨੀ ਦੀ ਕ੍ਰੈਡੀਬਿਲਿਟੀ ਕਿੰਨੀ ਹੈਗੀ ਆ। ਮੋਸਟਲੀ ਮਾਨ ਸਾਹਿਬ ਇਦਾਂ ਹੁੰਦਾ ਕਿ ਜਿਹੜੀਆਂ ਕੰਪਨੀਆਂ ਨੇ ਉਹ ਆਪਣੇ ਨੋਨ ਟੂ ਜਿਹੜੇ EMPLOYEE ਹੁੰਦੇ ਉਹਨਾਂ ਕੋਲ ਰਿਵਿਊ ਪਾਉਂਦੇ ਆ, ਤੇ ਜਿਹੜੇ ਆਮ ਲੋਕ ਆ ਉਹਨਾਂ ਨੂੰ ਪੜ੍ਹ ਕੇ ਕੰਪਨੀ ਪ੍ਰਤੀ ਆਪਣਾ ਨਜ਼ਰੀਆ ਜਿਹੜਾ ਉਹ ਬਣਾ ਲੈਂਦੇ ਆ। ਸੋ ਇਹਦੇ ਕਰਕੇ ਮਾਨ ਸਾਹਿਬ ਜਿਹੜਾ ਸੀਗਾ ਇਹ ਜਿਹੜੀ ਵਾਰਨਿੰਗ ਦਿੱਤੀ ਗਈ ਆ। ਧੰਨਵਾਦ ਮਾਨ ਸਾਹਿਬ, ਆਪਾਂ ਦੁਬਾਰਾ ਜੁੜਦੇ ਹਾਂ ਜੀ।